ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਢਿੱਲੋਂ vlog ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਦਿਨ ਆ ਜਿਹੜਾ ਉਹ ਵੀਰਵਾਰ ਆ ਤੇ ਇੱਕੀ ਅਗਸਤ ਆ। ਜਿਹੜਾ ਸਵੇਰ ਦਾ ਟਾਈਮ ਆ, ਇਹ ਅੱਠ ਸਵਾ ਅੱਠ ਦਾ ਟਾਈਮ ਹੋ ਗਿਆ। ਬੱਚੇ ਆ ਜਿਹੜੇ ਉਹ ਸਕੂਲ ਚਲੇ ਗਏ ਆ। ਇੱਧਰ ਆਪਣੀ ਕੱਪੜਿਆਂ ਵਾਲੀ ਮਸ਼ੀਨ ਚੱਲ ਰਹੀ ਹੈ, ਸਰਬਜੀਤ ਕੱਪੜੇ ਧੋ ਰਹੀ ਸੀ। ਸਾਰੇ ਅਲੱਗ-ਅਲੱਗ ਕੰਮਾਂ ਤੇ ਲੱਗੇ ਹੋਏ ਆ। ਉਧਰ ਮੰਮੀ ਵੀ ਕੋਈ ਕੰਮ ਕਰ ਰਹੇ ਆ ਤੇ ਹਰਮਨ ਦੇ ਡੈਡੀ ਉਹ ਪੱਠੇ ਵੱਢ ਰਹੇ ਆ, ਉਹ ਆਪਾਂ ਤੁਹਾਨੂੰ ਦਿਖਾਉਨੇ ਆ। ਇਹ ਕੁਛ ਕੁ ਕੱਪੜੇ ਆ ਜਿਹੜੇ ਉਹ ਧੋਤੇ ਗਏ ਆ, ਸੁੱਕਣੇ ਪਾਤੇ ਆ। ਕੁਛ ਅਜੇ ਹੋਰ ਕੱਪੜੇ ਤਾਂ ਡੇਲੀ ਦੇ ਹੀ ਆ ਜਿਹੜੇ ਉਹ ਬਹੁਤ ਜ਼ਿਆਦੇ ਹੋ ਜਾਂਦੇ ਆ, ਰੋਜ਼ਾਨਾ ਦੇ ਰੋਜ਼ਾਨਾ ਹੀ ਉਨੇ ਹੀ ਕੱਪੜੇ ਹੋ ਜਾਂਦੇ, ਕਿਉਂਕਿ ਬੱਚਿਆਂ ਦੀਆਂ ਵਰਦੀਆਂ ਹੋ ਜਾਂਦੀਆਂ, ਘਰੇ ਪਾਉਣ ਵਾਲੇ ਕੱਪੜੇ ਆ ਜਿਹੜੇ ਉਹ ਹੋ ਜਾਂਦੇ ਆ, ਕਾਫੀ ਜ਼ਿਆਦੇ ਰੋਜ਼ਾਨਾ ਹੀ ਕੱਪੜੇ ਹੋ ਜਾਂਦੇ ਆ। ਸਰਦੀਆਂ ਦੇ ਵਿੱਚ ਵੀ ਸਾਡੇ ਘਰੇ ਆ ਜਿਹੜੇ ਰੋਜ਼ਾਨਾ ਹੀ ਕੱਪੜੇ ਧੋਤੇ ਜਾਂਦੇ ਆ ਤੇ ਗਰਮੀ ਦੇ ਵਿੱਚ ਤਾਂ ਧੋਤੇ ਜਾਣੇ ਹੀ ਆ, ਉਹ ਤਾਂ ਜ਼ਿਆਦਾ ਹੀ ਹੋ ਜਾਂਦੇ, ਦੋ ਦੋ ਤਿੰਨ ਤਿੰਨ ਸੂਟ ਆ ਸਾਰਿਆਂ ਦੇ ਹੋ ਜਾਂਦੇ ਆ। ਕੁਛ ਆ ਇੱਧਰ ਵੀ ਕੱਪੜੇ ਦੇਖੋ ਆਵੇ, ਇੱਧਰ ਵੀ ਪੂਰੀ ਤਾਰ ਭਰੀ ਪਈ ਆ ਕੱਪੜਿਆਂ ਦੀ। ਇੱਧਰ ਹਜੇ ਸਰਬਜੀਤ ਹੋਰ ਸੁੱਕਣੇ ਪਾਈ ਜਾਂਦੀ ਹੈ, ਹਜੇ ਆਪਣੀ ਮਸ਼ੀਨ ਵੀ ਉੱਧਰ ਹੈ ਜਿਹੜੀ ਉਹ ਵੀ ਚੱਲੀ ਜਾਂਦੀ ਆ, ਹਜੇ ਉਹਦੇ ਵਿੱਚ ਵੀ ਕੱਪੜੇ ਪਏ ਆ ਮਸ਼ੀਨ ਦੇ ਵਿੱਚ ਵੀ। ਤੇ ਇੱਧਰ ਮੰਮੀ ਅੱਜ ਮੰਜਾ ਉਧੇੜ ਰਹੇ ਆ। ਇਹ ਸਾਡਾ ਮੰਜਾ ਜਿਹੜਾ ਲੱਕੜ ਦਾ ਮੰਜਾ ਸੀ ਤੇ ਇਹ ਟੁੱਟ ਗਿਆ। ਹੁਣ ਕੋਈ ਮਿਸਤਰੀ ਨਹੀਂ ਆਉਂਦਾ ਇੱਥੇ ਤਾਂ, ਪਿੰਡਾਂ ਦੇ ਵਿੱਚ ਤਾਂ ਸ਼ਾਇਦ ਮਿਸਤਰੀ ਆਉਂਦੇ ਹੋਣਗੇ ਕੋਈ ਲੱਕੜ ਦੇ ਮੰਜੇ ਜਿਹੜੇ ਬਣਾਉਣ ਵਾਲੇ, ਠੀਕ ਕਰਨ ਵਾਲੇ। ਇੱਥੇ ਸਾਡੇ ਤਲਵੰਡੀ ਦੇ ਵਿੱਚ ਕੋਈ ਮਿਸਤਰੀ ਨਹੀਂ ਆਉਂਦਾ ਗਾ। ਤੇ ਵਿੱਚੋਂ ਹਜੇ ਵੀ ਨਵਿਆਂ ਵਾਂਗੂ ਹੀ ਸੀ, ਵਿੱਚੋਂ ਖਰਾਬ ਨਹੀਂ ਹੋਇਆ ਸੀ, ਪਰ ਇਹਦਾ ਜਿਹੜਾ ਇਹ ਸੇਰੂ ਕਹਿੰਦੇ ਆ ਜਿਹਨੂੰ, ਉਹ ਟੁੱਟ ਗਿਆ, ਦੋਨਾਂ ਸਾਈਡਾਂ ਤੋਂ ਹੀ ਟੁੱਟ ਗਿਆ, ਸਿਰਹਾਣੇ ਵਾਲਾ ਪਾਸਾ ਵੀ ਤੇ ਪੈਂਦ ਵਾਲਾ ਪਾਸਾ ਵੀ। ਤੇ ਇਹ ਹੁਣ ਮੰਜਾ ਜਿਹੜਾ ਆਪਾਂ ਨੂੰ ਇਹ ਉਧੇੜਨਾ ਹੀ ਪਊਗਾ ਬਸ। ਹੁਣ ਤਾਂ ਬਸ ਲੋਹੇ ਦੇ ਮੰਜੇ ਬਣਾ ਕੇ ਲਿਆ ਕੇ ਉਹੀ ਆਪਾਂ ਨੂੰ ਬਣਾਉਣੇ ਪੈਣਗੇ, ਕਿਉਂਕਿ ਜਿਹੜੇ ਲੱਕੜ ਦੇ ਮੰਜੇ ਤਾਂ ਹੁਣ ਕੋਈ ਠੀਕ ਕਰਨ ਹੀ ਨਹੀਂ ਆਉਂਦਾ ਗਾ। ਇਹ ਮੰਮੀ ਅੱਜ ਮੰਜਾ ਉਧੇੜ ਰਹੇ ਕਿਉਂਕਿ ਅੱਜ ਮੌਸਮ ਥੋੜ੍ਹਾ ਜਿਹਾ ਠੰਡਾ, ਕੱਲ੍ਹ ਜਿਹੜਾ ਮੀਂਹ ਆ ਉਹ ਕਾਫੀ ਜ਼ਿਆਦਾ ਪਿਆ। ਬਾਕੀ ਤੁਹਾਨੂੰ ਬਾਹਰ ਦਿਖਾਉਂਦੇ ਹਾਂ ਆਪਾਂ। ਪੱਠਿਆਂ ਦੇ ਵਿੱਚ ਜਿਹੜਾ ਪਾਣੀ ਉਹ ਬਹੁਤ ਜ਼ਿਆਦੇ ਆ।
ਇੱਧਰ ਦੇਖੋ ਆ ਵਾਹਨ ਦੇ ਵਿੱਚ ਕਿੰਨਾ ਪਾਣੀ ਖੜਾ ਹੋਇਆ, ਸਾਰਾ ਮੀਂਹ ਦਾ ਹੀ ਪਾਣੀ ਆ ਇਹ। ਉੱਧਰ ਹਰਮਨ ਦੇ ਡੈਡੀ ਪੱਠੇ ਵੱਢ ਰਹੇ ਆ ਪਾਣੀ ਦੇ ਵਿੱਚ, ਗਾਰੇ ਦੇ ਵਿੱਚ। ਅੱਜ ਤਾਂ ਖੜ੍ਹ ਕੇ ਪੱਠੇ ਵੱਢ ਰਹੇ ਆ ਨਾ, ਅੱਜ ਬੈਠਿਆ ਤਾਂ ਅੱਜ ਬੈਠਿਆ ਤਾਂ ਨਹੀਂ ਜਾਂਦਾ ਇੱਥੇ। ਪੈਰ ਵੀ ਜਿਹੜੇ ਉਹ ਨੰਗੇ ਆ, ਚੱਪਲਾਂ ਲਾਹ ਕੇ ਇਹਨਾਂ ਨੇ ਉੱਥੇ ਘਰੇ ਹੀ ਰੱਖੀਆਂ ਹੋਈਆਂ ਤੇ ਖੜ੍ਹ ਕੇ ਹੀ ਅੱਜ ਤਾਂ ਪੱਠੇ ਵੱਢਣੇ ਪੈਣਗੇ। ਕਾਫੀ ਜ਼ਿਆਦੇ ਆ ਜਿਹੜੇ ਆਪਾਂ ਕੰਮ ਕਰ ਲਏ ਆ। ਹੁਣ ਬਸ ਰੋਟੀ ਬਣਾਉਣ ਵਾਲੀ ਰਹਿੰਦੀ ਆ। ਬੱਚੇ ਸਕੂਲ ਚਲੇ ਗਏ ਆ, ਉਹਨਾਂ ਨੂੰ ਆਪਾਂ ਟਿਫਨ ਤਿਆਰ ਕਰਕੇ ਦੇਤੇ ਸੀ। ਹਰਿੰਦਰ ਤਾਂ ਨੂਣ ਮਿਰਚ ਵਾਲਾ ਜਿਹੜਾ ਪਰੌਂਠਾ ਉਹ ਦਹੀਂ ਦੇ ਨਾਲ ਲੈ ਜਾਂਦਾ। ਹਰਮਨ ਸਕੂਲ ਦੇ ਵਿੱਚ ਦਹੀਂ ਨਹੀਂ ਲੈ ਕੇ ਜਾਂਦਾ ਗਾ। ਕੱਲ੍ਹ ਤਾਂ ਹਰਮਨ ਇਕੱਲਾ ਪਰੌਂਠਾ ਹੀ ਲੈ ਗਿਆ, ਪਰ ਇਕੱਲਾ ਪਰੌਂਠਾ ਵੀ ਜਦੋਂ ਠੰਡਾ ਹੋ ਜਾਂਦਾ ਫਿਰ ਉਦੋਂ ਠੀਕ ਨਹੀਂ ਲੱਗਦਾ ਗਾ ਉੱਥੇ। ਇਸੇ ਲਈ ਅੱਜ ਹਰਮਨ ਨੂੰ ਆਪਾਂ ਸ਼ੱਕਰ ਦੇ ਵਿੱਚ ਜਿਹੜੀ ਉਹ ਚੂਰੀ ਕੁੱਟ ਕੇ ਦਿੱਤੀ ਆ ਅਤੇ ਹਰਿੰਦਰ ਦਹੀਂ ਦੇ ਨਾਲ ਪਰੌਂਠਾ ਹੀ ਲੈ ਗਿਆ ਸਕੂਲ ਦੇ ਵਿੱਚ। ਉਹ ਦਹੀਂ ਖਾ ਲੈਂਦਾ, ਉਹ ਦਹੀਂ ਲੈ ਜਾਂਦਾ ਸਕੂਲ ਦੇ ਵਿੱਚ, ਹਰਮਨ ਦਹੀਂ ਨਹੀਂ ਲੈ ਕੇ ਜਾਂਦਾ। ਅਤੇ ਇੱਧਰ ਸਰਬਜੀਤ ਗੱਦੇ ਬਾਹਰ ਰੱਖ ਰਹੀ ਆ, ਕਿਉਂਕਿ ਇਸ ਮੌਸਮ ਦੇ ਵਿੱਚ ਜਿਹੜੀ ਉਹ ਸੈੱਲ ਜਿਹੀ ਹੋ ਜਾਂਦੀ ਆ। ਧੁੱਪ ਕਾਫੀ ਦਿਨ ਪਹਿਲਾਂ ਵੀ ਧੁੱਪਾਂ ਨਹੀਂ ਲੰਘਦੀਆਂ, ਮੀਂਹ ਵੀ ਨਹੀਂ ਪਿਆ ਅਤੇ ਪਰ ਧੁੱਪ ਵੀ ਜਿਹੜੀ ਨਹੀਂ ਨਿਕਲਦੀ ਸੀਗੀ, ਹੋਰ ਹੀ ਗੁੰਮ ਜਿਹਾ ਗੁੰਮ ਜਿਹਾ ਹੀ ਰਹਿੰਦਾ ਸੀਗਾ। ਇਹਨਾਂ ਦਿਨਾਂ ਦੇ ਵਿੱਚ ਤਾਂ ਹਰੇਕ ਚੀਜ਼ ਦੇ ਵਿੱਚੋਂ ਹੀ ਸਮੈਲ ਜਿਹੀ ਜਿਹੜੀ ਉਹ ਆਉਣ ਲੱਗ ਜਾਂਦੀ ਆ। ਇਸੇ ਲਈ ਜਿਹੜੇ ਗੱਦੇ ਆ ਉਹ ਧੁੱਪੇ ਕੱਢ ਰਹੀ ਹੈ ਸਰਬਜੀਤ ਗੱਦਿਆਂ ਨੂੰ ਧੁੱਪ ਲਵਾਉਣ ਵਾਸਤੇ। ਇੱਧਰ ਪੱਠੇ ਵੱਢ ਕੇ ਤੇ ਚੱਕ ਲਿਆਏ ਆ। ਪੱਠੇ ਵੀ ਐਂ ਨੁੱਚੜਦੇ ਹੀ ਜਾਂਦੇ ਆ ਪਾਣੀ ਵਿੱਚੋਂ।
ਲੋਕ ਦੋ ਦੋ ਮੰਜਿਆਂ ਤੇ ਗੱਦੇ ਰੱਖਦੇ, ਅਸੀਂ ਇੱਕ ਤੇ ਦੋਵੇਂ ਰੱਖਾਂਗੇ। ਘਰੇ ਹਲ ਲਾਉਣ ਦਾ ਫਾਇਦਾ,
ਇੱਕ ਗੱਦਾ ਆਪਾਂ ਤਾਂ ਖੜਾ ਕਰਤਾ ਨਾਲ ਤੇ ਇੱਕ ਮੰਜੇ ਦੇ ਉੱਤੇ ਰੱਖਤਾ।
ਖੇਤੀ ਵਾਲੇ ਸੰਦ ਆਪਾਂ ਇਸ ਤਰ੍ਹਾਂ ਵੀ ਵਰਤ ਸਕਦੇ ਹਾਂ।
ਚਲੋ ਆਪਾਂ ਠਹਿਰ ਕੇ ਮਿਲਦੇ ਆਂ।
ਹਾਂਜੀ, ਮੰਮੀ ਨੇ ਮੰਜਾ ਸੀਗਾ ਜਿਹੜਾ ਉਹ ਜਮਾਂ ਹੀ ਖਿਲਾਰਤਾ। ਮੰਮੀ ਆਂਦੀ ਉਵੇਂ ਇਹ ਸੂਤ ਨਹੀਂ ਆਉਂਦਾ। ਹੁਣ ਮੰਮੀ ਨੇ ਜਿਹੜਾ ਵਾਣ ਉਹ ਚੋਂ ਕੱਢ ਕੇ ਥੱਲੇ ਵਿਛਾ ਲਿਆ ਤੇ ਫਿਰ ਹੁਣ ਮੰਮੀ ਇਹਨੂੰ ਉਧੇੜ ਰਹੇ ਆ।
ਤਾਂ ਅਸੀਂ ਮੰਜਾ ਜੋੜਨ ਵਾਸਤੇ
ਮੰਜਾ ਜਿਹੜਾ ਉਹ ਦੋਨੋਂ ਸਾਈਡਾਂ ਤੋਂ ਟੁੱਟਿਆ ਵਿਆ ਸੀਗਾ, ਉਹਦੇ ਕਰਕੇ ਇਹ ਮਤਲਬ ਸੂਤ ਨਹੀਂ ਸੀ ਆਉਂਦਾ ਤੇ ਮੰਮੀ ਨੇ ਫਿਰ ਥੱਲੇ ਹੀ ਵਿਛਾ ਲਿਆ ਇਹਨੂੰ ਕੱਢ ਕੇ।
ਤੇ
ਤੇ ਹੁਣ ਮੰਮੀ ਜਿਹੜਾ ਵਾਣ ਆ ਉਹ ਕੱਢ ਲੈਣਗੇ। ਇਹ ਬਿਲਕੁਲ ਹੀ ਨਵਾਂ ਹੀ ਸੀਗਾ, ਆਪਾਂ ਬਾਹਲਾ ਇਹ ਵਰਤੋਂ 'ਚ ਤਾਂ ਮੰਜਾ ਲਿਆਂਦਾ ਹੀ ਨਹੀਂ। ਲੱਕੜ ਦੇ ਮੰਜੇ ਕੁਛ ਤਾਂ ਖੜੇ ਖੜੇ ਟੁੱਟ ਜਾਂਦੇ ਆ, ਤਾਂ ਸਾਰਾ ਖਿੱਲਰ ਗਿਆ।
ਬੀਬੀ ਨੂੰ ਜੋੜਨ ਵਾਸਤੇ ਮੰਜਾ ਦਿੱਤਾ, ਬੀਬੀ ਨੇ ਤੋੜਤਾ।
ਹਾਂ, ਦਮਨ ਆਂਦਾ ਬੀਬੀ ਨੂੰ ਮੰਜਾ ਸੀ ਜਿਹੜਾ ਜੋੜਨ ਵਾਸਤੇ ਦਿੱਤਾ ਸੀ, ਬੀਬੀ ਨੇ ਸਾਰਾ ਤੋੜਤਾ। ਮੰਮੀ ਨੇ ਮੰਜੇ ਦੇ ਖਿਲਾਰੇ ਪਾਤੇ।
ਹੋਰ ਸੂਤ ਹੀ ਨਹੀਂ ਆਉਂਦਾ ਤੇ ਹੋਰ ਐਂ ਹੀ ਚੱਲਣ
ਆਪਣੇ ਘਰਾਂ 'ਚ ਜਦੋਂ ਕੋਈ ਇਹੋ ਜਿਹੇ ਕੰਮ ਹੁੰਦੇ ਆ, ਮਤਲਬ ਸਿਆਣੇ ਬੰਦਿਆਂ ਦਾ ਘਰਾਂ 'ਚ ਹੋਣ ਦਾ ਇਹ ਫਾਇਦਾ ਵੀ ਇਹੋ ਜਿਹੇ ਕੰਮ ਸਾਰੇ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਗੀ ਵੀ ਕਦੋਂ ਹੋ ਜਾਂਦੇ ਆ। ਹਾਂਜੀ, ਆਪਾਂ ਚੱਲੇ ਸੀ ਬੁਟੀਕ ਤੇ, ਤੇ ਇੱਧਰ ਦੀਦੀ ਵੀ ਰੈਡੀ ਹੋ ਰਹੇ ਆ। ਦੀਦੀ ਕਿੱਥੇ ਚੱਲੇ ਹੋ?
ਬਾਜ਼ਾਰ ਥੋੜਾ ਜਿਹਾ ਸਮਾਨ ਲੈ ਕੇ ਆਉਣਾ, ਥੋੜਾ ਜਿਹਾ ਸਮਾਨ ਲੈ ਕੇ ਆਉਣਾ, ਉਹ ਆਪਾਂ ਤੁਹਾਨੂੰ ਆ ਕੇ ਦਿਖਾਵਾਂਗੇ ਫਿਰ ਵੀ ਆਪਾਂ ਕੀ ਲੈ ਕੇ ਆਏ ਆ ਬਾਜ਼ਾਰ ਤੋਂ।
ਦੀਦੀ ਤਲਵੰਡੀ ਭਾਈ ਘੁੰਮਣ ਚੱਲੇ ਅੱਜ। ਠੀਕ। ਦੀਦੀ ਤੇ ਬਾਈ ਬਾਜ਼ਾਰ ਚੱਲੇ ਆ, ਸੋ ਮੈਂ ਤਾਂ ਦਮਨ ਨਾਲ ਚੱਲੀ ਸੀ ਬੁਟੀਕ ਤੇ, ਦਮਨ ਨੇ ਦੁਕਾਨ ਤੇ ਜਾਣਾ ਸੀਗਾ। ਹੁਣ ਦੀਦੀ ਤੁਹਾਨੂੰ ਆ ਕੇ ਮਿਲਦੀ ਆ ਬਾਜ਼ਾਰ ਤੋਂ।
ਹਾਂਜੀ, ਆਪਾਂ ਸਵੇਰ ਬਾਜ਼ਾਰ ਗਏ ਸੀ, ਕੰਮ ਧੰਦਾ ਕਰਕੇ ਆਪਾਂ ਦਸ ਸਵਾ ਕੁ ਦਸ ਵਜੇ ਬਾਜ਼ਾਰ ਗਏ ਸੀ। ਬਾਜ਼ਾਰ ਤੋਂ ਆ ਕੇ ਫਿਰ ਆਪਾਂ ਇਹ ਸੂਟ ਜਿਹੜਾ ਇਹ ਸਿਲਾਈ ਕੀਤਾ, ਇਹਨੂੰ ਦੋ ਦਿਨ ਹੋ ਗਏ ਸੀ ਕੱਟ ਕੇ ਰੱਖੇ ਨੂੰ, ਇਹਦੀ ਲੈਸ ਹੈ ਨਹੀਂ ਸੀ। ਇਹ ਆਪਾਂ ਲੈਸ ਲੈ ਕੇ ਆਏ ਹਾਂ ਬਾਜ਼ਾਰ ਤੋਂ। ਜ਼ਿਆਦਾ ਆਪਾਂ ਇਸੇ ਕਰਕੇ ਬਾਜ਼ਾਰ ਗਏ ਸੀ ਵੀ ਇਹਦੀ ਲੈਸ ਹੈ ਨਹੀਂ ਸੀ ਤੇ ਲੈਸ ਤੋਂ ਬਿਨਾਂ ਜਿਹੜਾ ਫਿਰ ਸੂਟ ਉਹ ਸਿਲਾਈ ਨਹੀਂ ਹੁੰਦਾ ਸੀ। ਤੇ ਫਿਰ ਬਾਜ਼ਾਰ ਤੋਂ ਆ ਕੇ ਆਪਾਂ ਜਿਹੜਾ ਸੂਟ ਆ ਇਹ ਸਿਲਾਈ ਕੀਤਾ। ਉਸ ਦਿਨ ਕਟਿੰਗ ਤੁਹਾਨੂੰ ਇਹਦੀ ਦਿਖਾਈ ਸੀ, ਜਿਹੜੀ ਆਪਾਂ ਫਰਾਕ ਕੱਟੀ ਸੀ ਕਲੀਆਂ ਵਾਲੀ, ਇਹ ਉਹ ਆਪਾਂ ਸਿਲਾਈ ਕੀਤਾ ਅੱਜ ਦਿਨੇ ਦਿਨੇ ਸੂਟ ਲੈਸ ਲਾ ਕੇ।
ਇਸ ਤਰ੍ਹਾਂ ਇਹਦੇ ਸਲਵਾਰ ਦੇ ਪੌਂਚਿਆਂ ਤੇ ਵੀ ਲੈਸ ਲੱਗੀ ਹੋਈ ਆ, ਡਬਲ ਬਾਂਹ ਤੇ ਆ, ਇੱਧਰ ਗਲੇ ਤੇ ਆ ਤੇ ਥੱਲੇ ਇੱਧਰ ਘੇਰੇ ਤੇ ਲੈਸ ਆ ਇਹਦੇ। ਬਾਕੀ ਆਪਾਂ ਇਹ ਜਿਹੜੇ ਸੂਟ ਆ ਇਹ ਕਢਾਈ ਕਰਨੇ ਆ। ਇਹਦੇ ਨਾਲ ਦਾ ਸੂਟ ਆਪਾਂ ਪਹਿਲਾਂ ਵੀ ਕਢਾਈ ਕੀਤਾ। ਇਹਦੇ ਵਾਸਤੇ ਆਪਾਂ ਧਾਗੇ ਲੈਣੇ ਸੀ, ਜਿਹੜਾ ਇਹਦੇ ਤੇ ਆਪਾਂ ਧਾਗਾ ਲਾਉਣੇ ਆ ਉਹ ਆਪਾਂ ਇਹਦੇ ਵਾਸਤੇ ਧਾਗੇ ਲੈਣੇ ਸੀ, ਉਹ ਲੈ ਕੇ ਆਂਦੇ ਆ। ਬਾਕੀ ਧਾਗੇ ਆਪਾਂ ਆਹ ਜਿਹੜੇ ਇਹਦੇ ਤੇ ਚਾਰ ਰੰਗ ਲੱਗਣਗੇ। ਇਹ ਪਹਿਲਾਂ ਵੀ ਆਪਾਂ ਸੂਟ ਸੇਮ ਇਸੇ ਰੰਗ ਦਾ ਹੀ ਸੂਟ ਆ ਜਿਹੜਾ ਉਹ ਕਢਾਈ ਕੀਤਾ, ਉਹਦੇ ਤੇ ਵੀ ਇਹੀ ਚਾਰ ਰੰਗ ਲਾਏ ਸੀ। ਹੁਣ ਇਹਦੇ ਤੇ ਵੀ ਸੇਮ ਆ, ਉਹੀ ਚਾਰ ਰੰਗ ਆਪਾਂ ਇਹਦੇ ਤੇ ਲਾਉਣੇ ਆ ਇਸ ਸੂਟ ਤੇ। ਇਹ ਵਾਲਾ ਇਹ ਸੂਈ ਨਾਲ ਜਿਹੜੀ ਕਢਾਈ ਕਰਦੇ ਆ ਉਹ ਆ, ਇਹ ਕਢਾਈ ਹੋਣੀ ਆ। ਇਹ ਤਿੰਨ ਚਾਰ ਸੂਟ ਆਪਣੇ ਕੋਲੇ ਆਏ ਹੋਏ ਆ ਕਢਾਈ ਕਰਨ ਵਾਸਤੇ। ਇੱਕ ਸੂਟ ਪਹਿਲਾਂ ਆਪਾਂ ਤਿਆਰ ਕਰਕੇ ਦਿੱਤਾ ਤੇ ਉਹ ਸੇਮ ਹੀ ਉਹਨਾਂ ਨੇ ਕਿਹਾ ਵੀ ਸਾਨੂੰ ਰੰਗ ਲਾ ਕੇ ਦਿਓ। ਇਹ ਵੀ ਅੱਜ ਆਪਾਂ ਨੂੰ ਧਾਗਾ ਜਿਹੜਾ ਇਹ ਤਿੰਨ ਚਾਰ ਦੁਕਾਨਾਂ ਤੇ ਜਾ ਕੇ ਆਪਾਂ ਨੂੰ ਮਿਲਿਆ। ਤਿੰਨ ਚਾਰ ਦੁਕਾਨਾਂ ਤੇ ਜਾ ਕੇ ਆਪਾਂ ਨੂੰ ਜਿਹੜਾ ਇਹ ਧਾਗਾ ਅੱਜ ਮਿਲਿਆ, ਕਿਉਂਕਿ ਜਿਹੜੀ ਦੁਕਾਨ ਤੋਂ ਆਪਾਂ ਪਹਿਲਾਂ ਇਹ ਧਾਗਾ ਲੈ ਕੇ ਆਂਦਾ ਸੀ ਉਸ ਦੁਕਾਨ ਤੇ ਇਹਦੇ ਨਾਲ ਦਾ ਜਿਹੜਾ ਧਾਗਾ ਉਹ ਹੈ ਨਹੀਂ ਸੀ। ਫਿਰ ਤਿੰਨ ਚਾਰ ਦੁਕਾਨਾਂ ਤੇ ਜਾ ਜਾ ਕੇ ਇਹ ਜਿਹੜੇ ਚਾਰ ਰੰਗ ਆਪਾਂ ਨੂੰ ਮਿਲੇ ਆ। ਤੇ ਹੁਣ ਆਪਾਂ ਇਹ ਬਸ ਜਿਹੜੇ ਕੱਪੜੇ ਸੀ ਸਿਲਾਈ ਵਾਲੇ ਹੁਣ ਹੈ ਨਹੀਂ ਗੇ ਹੋਰ ਕਿਸੇ ਦੇ, ਹੁਣ ਆਪਾਂ ਜਿਹੜੇ ਸੂਟ ਆ ਇਹਨਾਂ ਦੀ ਕਢਾਈ ਕਰਿਆ ਕਰਾਂਗੇ। ਇਹ ਫਿਰ ਤੁਹਾਨੂੰ ਆਪਾਂ ਦਿਖਾਵਾਂਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਦੇ ਆਪਾਂ ਇਹਦੇ ਤੇ ਡਿਜ਼ਾਈਨ ਬਣਾਉਣੇ ਆ, ਕਿਵੇਂ ਆਪਾਂ ਕਢਾਈ ਕਰਦੇ ਆ, ਕਿਵੇਂ ਆਪਾਂ ਇਹਨੂੰ ਛਾਪਦੇ ਆ, ਸਾਰਾ ਆਪਾਂ ਇਹ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਛਾਪਿਆ, ਕਿਵੇਂ ਆਪਾਂ ਕਢਾਈ ਕੀਤੀ ਆ, ਸਾਰਾ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਆਪਾਂ ਘਰੇ ਹੀ ਇਹਦੇ ਤੇ ਜਿਹੜਾ ਡਿਜ਼ਾਈਨ ਆ ਉਹ ਛਾਪਦੇ ਆ, ਆਪਾਂ ਬਾਜ਼ਾਰ ਤੋਂ ਨਹੀਂ ਛਪਵਾਉਂਦੇ, ਘਰੇ ਹੀ ਛਾਪਦੇ ਆ ਤੇ ਛਾਪ ਕੇ ਫਿਰ ਖੁਦ ਕਢਾਈ ਕਰਦੇ ਆ। ਉਹ ਆਪਾਂ ਤੁਹਾਨੂੰ ਫਿਰ ਦਿਖਾਵਾਂਗੇ ਵੀਡੀਓ ਦੇ ਵਿੱਚ। ਬਸ ਇਹੀ ਆਪਾਂ ਅੱਜ ਲੈ ਕੇ ਆਂਦਾ ਖਰੀਦ ਕੇ, ਕੁਛ ਜ਼ਿਆਦਾ ਨਹੀਂ ਲਿਆਂਦਾ ਗਾ। ਜਿਹੜੇ ਸਮਾਨ ਦੀ ਆਪਾਂ ਨੂੰ ਜ਼ਰੂਰਤ ਸੀ ਜ਼ਿਆਦਾ ਉਹੀ ਆਪਾਂ ਲੈ ਕੇ ਆਂਦਾ। ਹਾਂਜੀ, ਦੇਖੋ ਇੱਧਰ ਜਿਹੜਾ ਟਾਈਮ ਆ ਉਹ ਸਾਢੇ ਕੁ ਚਾਰ ਦਾ ਟਾਈਮ ਹੋ ਗਿਆ ਸ਼ਾਮ ਦੇ, ਤੇ ਇੱਧਰ ਧੁੱਪ ਦੇਖੋ ਕਿੰਨੀ ਜ਼ਿਆਦੇ ਆ ਤੇ ਇੱਧਰ ਨਾਲ ਮੀਂਹ ਵੀ ਦੇਖੋ। ਇੱਧਰ ਸਾਰੇ ਇੱਧਰਲੀ ਸਾਈਡ ਤੇ ਜਿਹੜਾ ਉਹ ਬੱਦਲ ਬਣਿਆ ਹੋਇਆ, ਇੱਧਰੋਂ ਹੀ ਮੀਂਹ ਆ ਰਿਹਾ। ਕਿੰਨਾ ਤੇਜ਼ ਮੀਂਹ ਆਈ ਜਾਂਦਾ, ਨਾਲ ਨਾਲ ਧੁੱਪ ਆ ਤੇ ਨਾਲ ਨਾਲ ਹੀ ਜਿਹੜਾ ਮੀਂਹ ਆ, ਇੱਕ ਮਿੰਟ ਦੇ ਵਿੱਚ ਹੀ ਮੀਂਹ ਆ ਜਾਂਦਾ ਹੁਣ ਤਾਂ। ਬਾਹਰੋਂ ਜਿਹੜਾ ਸਮਾਨ ਵੀ ਨਹੀਂ ਚੱਕਿਆ ਜਾਂਦਾ ਇੰਨੀ ਜਲਦੀ ਤਾਂ ਜਿੰਨੀ ਜਲਦੀ ਮੀਂਹ ਆ ਜਾਂਦਾ। ਇੰਨੀ ਜ਼ਿਆਦਾ ਧੁੱਪ ਨਿਕਲੀ ਹੋਈ ਸੀ ਤੇ ਮਿੰਟ ਦੇ ਵਿੱਚ ਹੀ ਮੀਂਹ ਕਿੰਨਾ ਜ਼ਿਆਦਾ ਆ ਗਿਆ। ਆਪਾਂ ਸਬਜ਼ੀ ਬਣਾਉਨੇ ਆ।
Hello guys.
ਧੁੱਪ 'ਚ ਮੀਂਹ ਪੈ ਰਿਹਾ ਅੱਜ ਤਾਂ। ਮੈਂ ਗਈ ਸੀ ਉਧਰ ਗੋਹਾ ਸਿੱਟਣ ਤੇ ਉੱਥੇ ਸਾਰੀ ਭਿੱਜ ਗਈ। ਧੁੱਪ 'ਚ ਮੀਂਹ ਪੈ ਰਿਹਾ। ਅੱਗੇ ਜਦੋਂ ਆਪਾਂ ਛੋਟੇ ਹੁੰਦੇ ਸੀ, ਅਸੀਂ ਛੋਟੇ ਛੋਟੇ ਹੁੰਦੇ ਸੀ, ਉਦੋਂ ਸਾਰਿਆਂ ਨੇ ਕਹਿਣਾ ਧੁੱਪ 'ਚ ਮੀਂਹ ਪਊਗਾ ਨਾ ਤੇ ਗਿੱਦੜ ਗਿੱਦੜੀ ਦਾ ਵਿਆਹ ਹੋਊਗਾ। ਉਦੋਂ ਆਪਾਂ ਹਨਾ ਇੰਨਾ ਪਤਾ ਨਹੀਂ ਸੀ ਹੁੰਦਾ, ਆਪਾਂ ਉਸੇ ਚੀਜ਼ ਨੂੰ ਸੱਚ ਮੰਨ ਲੈਂਦੇ ਸੀਗੇ। ਕੱਲ੍ਹ ਦਾ ਮੀਂਹ ਨੇ ਬਹੁਤ ਜ਼ਿਆਦਾ ਉਹ ਕੀਤਾ, ਕੱਲ੍ਹ ਵੀ ਬਹੁਤ ਜ਼ਿਆਦਾ ਮੀਂਹ ਸੀ, ਅੱਜ ਫੇਰ ਹੁਣ ਇੱਕੇ ਦਮ ਮੀਂਹ ਆ ਗਿਆ ਇੰਨਾ ਜ਼ਿਆਦਾ। ਚੱਲ ਆਪਣੇ ਤਾਂ ਠੀਕ, ਆਪਣੇ ਪਹਿਲਾਂ ਮੀਂਹ ਨਹੀਂ ਸੀ ਪਿਆ ਤੇ ਚਲੋ ਵਧੀਆ ਮੀਂਹ ਪੈ ਗਿਆ, ਪਰ ਕੱਲ੍ਹ ਬਹੁਤ ਜ਼ਿਆਦਾ ਮੀਂਹ ਸੀਗਾ ਆਪਣੇ। ਪਰ ਜਿਹੜੀ ਜਗ੍ਹਾ ਤੇ ਜਿਵੇਂ ਹੁਣ ਪਹਿਲਾਂ ਹੀ ਬਹੁਤ ਮੀਂਹ ਪੈ ਗਏ ਆ, ਹੁਣ ਪਾਣੀ ਦਾ ਹੋਇਆ ਪਿਆ ਵੀ ਪਾਣੀ ਆਇਆ ਪਿਆ, ਉਹਨਾਂ ਜਗ੍ਹਾ ਤੇ ਜਦੋਂ ਮੀਂਹ ਹੋਰ ਉੱਪਰੋਂ ਪੈ ਜਾਂਦਾ ਫਿਰ ਬਹੁਤ ਔਖਾ ਹੋ ਜਾਂਦਾ। ਜਿਹੜੇ ਪਿੰਡਾਂ 'ਚ, ਜਿਹੜੇ ਸ਼ਹਿਰਾਂ 'ਚ ਪਾਣੀ ਦਾ ਖਤਰਾ, ਉੱਥੇ ਤਾਂ ਮਹਾਰਾਜ ਜੀ ਮੀਂਹ ਨਾ ਹੀ ਪਾਇਓ। ਆਪਣੇ ਤਾਂ ਇੱਥੇ ਆਪਣੇ ਸਾਡੇ ਤਲਵੰਡੀ ਤਾਂ ਬਹੁਤ ਘੱਟ ਮੀਂਹ ਪੈਂਦਾ। ਕੱਲ੍ਹ ਵੀ ਸਾਡੇ ਕਾਫੀ ਦਿਨਾਂ ਤੋਂ ਮੀਂਹ ਪਿਆ, ਪਰ ਊਂ ਜ਼ਿਆਦਾ ਮੀਂਹ ਸੀਗਾ, ਚਲੋ ਫਿਰ ਵੀ ਇੰਨਾ ਮਹਿਸੂਸ ਨਹੀਂ ਹੋਇਆ। ਪਰ ਜਿਹੜੀਆਂ ਜਗ੍ਹਾ 'ਤੇ ਪਹਿਲਾਂ ਹੀ ਪਾਣੀ ਜ਼ਿਆਦਾ ਆਇਆ ਵਿਆ ਜਾਂ ਦਰਿਆ ਨੇੜੇ ਪੈਂਦੇ, ਉਹਨਾਂ ਜਗ੍ਹਾ 'ਤੇ ਤਾਂ ਮੀਂਹ ਨਾ ਪਵੇ ਤਾਂ ਇਸ ਟਾਈਮ 'ਚ ਚੰਗਾ, ਕਿਉਂਕਿ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਜਦੋਂ ਘਰਾਂ 'ਚ, ਪਿੰਡਾਂ 'ਚ ਪਾਣੀ ਆ ਜਾਂਦਾ। ਸਾਰੇ ਆਪਣੇ ਵਰਗੇ ਹੀ ਉੱਥੇ ਵੀ ਲੋਕ ਰਹਿੰਦੇ ਆ, ਸੋ ਆਪਦਾ ਘਰ ਬਾਰ ਛੱਡਣਾ ਪੈਂਦਾ, ਬਹੁਤ ਔਖਾ ਹੋ ਜਾਂਦਾ। ਆਪਣੇ ਵਰਗਿਆਂ ਵਾਸਤੇ ਮੀਂਹ ਆ ਹੁੰਦਾ ਵੀ ਮੀਂਹ ਆ ਗਿਆ, ਹੁਣ ਅਸੀਂ ਅੱਜ ਕਹਿ ਰਹੇ ਮੀਂਹ ਆ ਗਿਆ, ਚਲੋ ਮੌਸਮ ਠੰਡਾ ਹੋ ਜਾਊਗਾ, ਪਰ ਉਹਨਾਂ ਲੋਕਾਂ ਨੂੰ ਬਹੁਤ ਔਖਾ। ਤੇ ਇੱਧਰ ਆਪਾਂ ਛਾਬਾ ਰੱਖਿਆ ਸੀ ਅੱਜ ਸੁਬਾਹ, ਉਹਦੇ ਨਾਲ ਹੀ ਜਦੋਂ ਗੱਦਿਆਂ ਨੂੰ ਧੁੱਪ ਲਵਾਈ ਸੀਗੀ, ਗੱਦੇ ਤਾਂ ਚੱਕ ਲਏ, ਜਦੋਂ ਦੁਪਹਿਰੇ ਮੀਂਹ ਆਇਆ ਆਪਣੇ ਤੇ ਛਾਬਾ ਸਾਰਾ ਗਿੱਲਾ ਹੋ ਗਿਆ। ਬਹੁਤ ਚੀਜ਼ਾਂ ਜਿਹੜੀਆਂ ਭਿੱਜ ਗਈਆਂ ਉਵੇਂ ਅੱਜ, ਕਿਉਂਕਿ ਇੱਕਦਮ ਛੜਾਕੇ ਜਿਹੇ ਆਉਂਦੇ ਆ। ਭਾਦੋਂ ਦਾ ਮਹੀਨਾ ਚੱਲ ਰਿਹਾ, ਕਹਿ ਦਿੰਦੇ ਭਾਦੋਂ ਦੇ ਛੜਾਕੇ ਆਉਂਦੇ ਆ, ਇੱਕਦਮ ਹੀ ਮੀਂਹ ਆ ਜਾਂਦਾ, ਪਤਾ ਹੀ ਨਹੀਂ ਲੱਗਦਾ। ਅੱਜ ਵੀ ਹੁਣ ਇੰਨੀ ਧੁੱਪ ਸੀਗੀ ਤੇ ਇੰਨੀ ਧੁੱਪ 'ਚ ਮੀਂਹ ਆ ਗਿਆ ਇੰਨਾ ਜ਼ਿਆਦਾ। ਹੁਣ ਥੋੜ੍ਹੇ ਜਿਹੇ ਬੱਦਲ ਹੋ ਗਏ ਆ, ਪਰ ਪਹਿਲਾਂ ਬਹੁਤ ਤਿੱਖੀ ਤਿੱਖੀ ਧੁੱਪ ਸੀਗੀ। ਝੋਨਿਆਂ 'ਚ ਤਾਂ ਕੱਲ੍ਹ ਦਾ ਪਾਣੀ ਬਹੁਤ ਜ਼ਿਆਦਾ ਆ, ਅੱਜ ਉੱਤੋਂ ਫੇਰ ਮੀਂਹ ਪੈਣ ਲੱਗ ਗਿਆ। ਹੁਣ ਹੁਣ ਆਪਣੇ ਸ਼ਾਮ ਦੇ ਕੰਮਾਂ ਦਾ ਫੇਰ ਟਾਈਮ ਹੋ ਗਿਆ। ਦੀਦੀ ਮੈਂ ਸਬਜ਼ੀ ਬਣਾ ਰਹੇ ਆ, ਮੈਂ ਉੱਧਰ ਗਈ ਸੀ ਗੋਹਾ ਸਿੱਟਣ ਤੇ ਮੀਂਹ ਆ ਗਿਆ। ਸੋ ਆਪਾਂ ਇਸ ਤੋਂ ਬਾਅਦ ਹੁਣ ਬਸ ਧਾਰ ਚੋਵਾਂਗੇ। ਹਰਿੰਦਰ ਜਿੱਦ ਕਰ ਰਿਹਾ ਵੀ ਮੈਨੂੰ ਨਿੰਬੂ ਪਾਣੀ ਬਣਾ ਕੇ ਦਿਓ। ਮੈਂ ਕਹਿ ਰਹੀ ਸੀ ਮੇਰਾ ਗਲਾ ਦੁਖਦਾ, ਨਾ ਨਿੰਬੂ ਪਾਣੀ ਪੀ। ਚੱਲ ਪਹਿਲਾਂ ਤਾਂ ਆਪਾਂ ਉਹਨਾਂ ਨੂੰ ਨਿੰਬੂ ਪਾਣੀ ਬਣਾ ਕੇ ਦਿੰਨੇ ਆ ਹੁਣ ਹਰਿੰਦਰ ਨੂੰ, ਫਿਰ ਉਸ ਤੋਂ ਬਾਅਦ ਧਾਰ ਚੋਣ ਜਾਵਾਂਗੇ।
ਸਾਡੇ ਜਿਹੜੇ ਵਿਹੜੇ 'ਚ ਇੱਟਾਂ ਨਾ ਉੱਚੀਆਂ ਨੀਵੀਆਂ ਕਰ ਗਿਆ ਮਿਸਤਰੀ, ਸੋ ਕਿਤੇ ਕਿਤੇ ਨਾ ਪਾਣੀ ਖੜ ਜਾਂਦਾ ਸਾਡੇ ਵਿਹੜੇ 'ਚ। ਬਹੁਤੀਆਂ ਤਾਂ ਨਹੀਂ, ਪਰ ਕਿਤੇ ਕਿਤੇ ਕਰ ਗਿਆ। ਜਿਵੇਂ ਇੱਥੇ ਆਹ ਚੀਜ਼ ਤੇ ਵੀ ਪਾਣੀ ਖੜ ਜਾਂਦਾ ਥੋੜਾ ਜਿਹਾ, ਇੱਥੇ ਵੀ ਖੜਦਾ ਹਨਾ। ਚਲੋ ਕੋਈ ਗੱਲ ਨਹੀਂ, ਇਹ ਤਾਂ ਇੰਟਰਲੋਕ ਆ ਜਿਹੜੀ, ਇਹ ਤਾਂ ਪਾਣੀ ਵੈਸੇ ਛੇਤੀ ਸੋਖ ਲੈਂਦੀ ਆ। ਥੋੜਾ ਪੱਥਰ ਤੇ ਹੁੰਦਾ ਤਿਲਕਣ ਦਾ, ਜਦੋਂ ਮੀਂਹ ਪੈ ਜਾਂਦਾ ਸਾਡੇ ਪੋਰਚ 'ਚ ਬਹੁਤ ਜ਼ਿਆਦਾ ਤਿਲਕਣ ਹੋ ਜਾਂਦੀ ਹੈ। ਸੋ ਇੱਥੇ ਸਾਨੂੰ ਬਹੁਤ ਸੰਭਲ ਸੰਭਲ ਕੇ ਤੁਰਨਾ ਪੈਂਦਾ ਕਿ ਕਿਤੇ ਡਿੱਗ ਹੀ ਨਾ ਪਈਏ। ਚਲੋ ਮਿਲਦੇ ਆਪਾਂ। ਹਰਿੰਦਰ, ਨਿੰਬੂ ਪਾਣੀ ਬਣਾ ਦਈਏ। ਹਰਿੰਦਰ ਆਪਣਾ ਮੰਗ ਰਿਹਾ ਸੀ ਨਿੰਬੂ ਪਾਣੀ ਤੇ ਆਪਾਂ ਹੁਣ ਹਰਿੰਦਰ ਨੂੰ ਨਿੰਬੂ ਪਾਣੀ ਬਣਾ ਕੇ ਦਿੰਨੇ ਆ। ਆਹ ਨਿੰਬੂ ਆਪਣੇ ਮੁੱਲ ਦੇ ਸੀਗੇ, ਕਾਫੀ ਵੱਡੇ ਵੱਡੇ ਨਿੰਬੂ, ਕਾਫੀ ਰਸ ਆ। ਤੇ ਆਹ ਵਾਲੇ ਨਿੰਬੂ ਉਦਣ ਆਪਣੇ ਖਾਈਓਂ ਆਏ ਸੀ, ਜਿਸ ਦਿਨ ਭਾਬੀ ਜੀ ਹੋਣੇ ਆਏ ਸੀ, ਉਹ ਲੈ ਕੇ ਆਏ ਸੀ ਨਿੰਬੂ। ਸਾਡੇ ਬਹੁਤ ਸਮਾਨ ਆ ਜਿਹੜਾ ਖਾਈ ਤੋਂ ਹੀ ਆਉਂਦਾ, ਕਿਉਂਕਿ ਉਹਨਾਂ ਦੇ ਹਰੇਕ ਚੀਜ਼ ਹੋ ਜਾਂਦੀ ਆ। ਨਿੰਬੂਆਂ ਦੇ ਵੀ, ਨਿੰਬੂਆਂ ਦੇ ਉਹਨਾਂ ਦੇ ਦੋ ਬੂਟੇ ਲੱਗੇ ਹੋਏ ਆ, ਸੋ ਉਹਨਾਂ ਨੂੰ ਬਹੁਤ ਜ਼ਿਆਦਾ ਨਿੰਬੂ ਲੱਗਦੇ ਆ ਤੇ ਸਿਆਲਾਂ 'ਚ ਉਹਨਾਂ ਦੇ ਕਿੰਨੂ ਵੀ ਬਹੁਤ ਲੱਗਦੇ ਆ। ਅਸੀਂ ਮੈਂ ਤਾਂ ਕਿਹਾ ਸੀ ਹਰਿੰਦਰ ਨੂੰ ਵੀ ਤੈਨੂੰ ਨਿੰਬੂ ਪਾਣੀ ਤੂੰ ਨਾ ਪੀ, ਗਲੇ ਕਿਉਂਕਿ ਖਰਾਬ ਹੋਏ ਪਏ ਸਭ ਦੇ ਹੀ, ਮੌਸਮ ਬਦਲ ਗਿਆ ਜਿਹੜਾ, ਸਭ ਦੇ ਗਲੇ ਖਰਾਬ ਹੋਏ ਜਾਂਦੇ ਆ। ਸਾਡੇ ਤਾਂ ਸਾਰਿਆਂ ਦੇ ਗਲੇ ਮਤਲਬ ਹੈਗੇ ਥੋੜੇ ਥੋੜੇ, ਸਾਰੇ ਕਹਿੰਦੇ ਗਲਾ ਦੁਖਦਾ, ਗਲਾ ਦੁਖਦਾ। ਆ ਤਾਂ ਕਾਫੀ ਵੱਡੇ ਆ ਨਿੰਬੂ, ਮੈਨੂੰ ਲੱਗਦਾ ਤਿੰਨ ਹੀ ਬਹੁਤ ਹੋਣਗੇ ਹਨਾ।
ਹੂੰ।
ਚਲੋ ਆਪਾਂ ਨਿੰਬੂ ਪਾਣੀ ਬਣਾ ਲਿਆ। ਪਾਪਾ ਇਹਦੇ ਵਿੱਚ ਬਰਫ਼ ਨਹੀਂ ਪਾਉਂਦੇਗੇ, ਬਾਹਲਾ ਠੰਡਾ ਨਹੀਂ ਕਰਦੇਗੇ, ਕਿਉਂਕਿ ਗਲੇ ਤਾਂ ਪਹਿਲਾਂ ਹੀ ਬਹੁਤ ਦੁਖ ਰਹੇ ਆ। ਸੋ ਅੱਜ ਦੇ ਵਲੌਗ 'ਚ ਇੰਨਾ ਹੀ, ਮਿਲਦੇ ਆ ਕਿਸੇ ਨਵੇਂ ਵਲੌਗ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਿਓ। ਸੋ ਸਾਰੇ ਹੱਸਦੇ ਰਹੋ, ਵਸਦੇ ਰਹੋ। ਧੰਨਵਾਦ ਜੀ।